ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਕਲੈਕਸ਼ਨ ਜਿਹੜੀਆਂ ਬਾਟਮ ਤੇ ਵਰਕ ਵਾਲੀਆਂ ਨੇ, ਬਹੁਤ ਜ਼ਿਆਦਾ ਵਧੀਆ ਕਲਰ ਦੇ ਨਾਲ ਆਈਆਂ ਨੇ, ਰੰਗ ਬੜੇ ਸੋਹਣੇ ਪਿਆਰੇ ਨੇ ਤੇ ਅਫੋਰਡੇਬਲ ਰੇਟਾਂ ਨਾਲ ਆਏ ਨੇ ਸਾਰੇ ਸੂਟ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਕੋਸ਼ਿਸ਼ ਕਰਾਂਗੀ ਕਿ ਸਾਰਿਆਂ ਦੀ ਡਿਟੇਲ ਡਿਸਕ੍ਰਿਪਸ਼ਨ ਦੱਸ ਦਿਆਂ, ਅਗਰ ਕਿਸੇ ਦੀ ਰਹਿ ਜਾਏ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ। ਕੈਮਰਿਕ ਕਾਟਨ ਦੀ ਸ਼ਰਟ ਤੇ ਕੈਮਰਿਕ ਕਾਟਨ ਦੇ ਬਾਟਮ ਦੇ ਨਾਲ 680 ਦੇ ਵਿੱਚ ਕੋਟਾ ਡੋਰੀਆ ਦੇ ਦੁਪੱਟੇ ਦੇ ਨਾਲ ਪੈਚ ਵਰਕ ਵਾਲੀਆਂ ਕਲੈਕਸ਼ਨ ਆਈਆਂ ਨੇ। ਸਾਰੀ ਵੀਡੀਓ ਦੇ ਵਿੱਚ ਜਿੰਨੀਆਂ ਵੀ ਕਲੈਕਸ਼ਨਾਂ ਅੱਜ ਮੈਂ ਐਡ ਕੀਤੀਆਂ ਨੇ, ਬਹੁਤ ਜ਼ਿਆਦਾ ਅਫੋਰਡੇਬਲ ਘੱਟ ਰੇਟਾਂ ਵਾਲੀਆਂ ਨੇ। ਸਾਰੇ ਸੂਟ ਜਿਹੜੇ ਕਿ ਅਵੇਲੇਬਲ ਨੇ, ਇਹਨਾਂ ਵਿੱਚ ਟੋਟਲ 30 ਕਲਰ ਆਏ ਨੇ, ਸਾਰੇ ਰੰਗ ਅਵੇਲੇਬਲ ਨੇ। ਬਾਟਮ ਪਲੇਨ ਆਏਗਾ, ਬਾਟਮ ਜਿਹੜਾ ਵਾਈਟ ਕਲਰ ਵਿੱਚ ਹੈ। ਦੁਪੱਟਾ ਤੇ ਸ਼ਰਟ ਦਾ ਜਿਹੜਾ ਦੁਪੱਟੇ ਵਿੱਚ ਵੀ ਬਾਟਮ ਤੇ ਸ਼ਰਟ ਦੇ ਪ੍ਰਿੰਟ ਨੂੰ ਕੰਟਰਾਸਟ ਕਰਕੇ ਬਣਾਇਆ ਗਿਆ। 30 ਰੰਗਾਂ ਵਿੱਚ ਸੂਟ ਆਏ ਨੇ ਤੇ ਸਾਰੇ ਰੰਗ ਅਵੇਲੇਬਲ ਨੇ। 680 ਫ੍ਰੀ ਸ਼ਿਪਿੰਗ ਚਾਰਜਸ ਜਿਹੜੇ ਇਹਨਾਂ ਦੇ ਨੇ ਟੋਟਲ। ਤੁਸੀਂ ਅਗਰ ਇਹਨਾਂ ਸੂਟਾਂ 'ਚੋਂ ਕੋਈ ਵੀ ਹੋਰ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 6239245750 ਐਡ ਕੀਤਾ ਆ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਵੀ ਤੁਸੀਂ ਜੋ ਵੀ ਕੁਐਰੀ ਕਰਨਾ ਚਾਹੁੰਦੇ ਹੋ। ਇਹਨਾਂ ਵਿੱਚ ਜਿਹੜਾ ਦੁਪੱਟੇ ਆਉਣਗੇ ਉਹਨਾਂ 'ਤੇ ਪੈਚ ਵਰਕ ਹੋਇਆ ਤੇ ਚਾਰ ਸਾਈਡਾਂ ਜਿਹੜੀਆਂ ਦੁਪੱਟੇ ਦੀਆਂ ਨੇ ਉਹਨਾਂ 'ਤੇ ਵਾਈਟ ਕਲਰ ਦੀ ਲੈਸ ਵੀ ਲੱਗੀ ਹੈ। ਉਹਦੇ ਨਾਲ ਇਹ ਹੈ ਕਿ ਸੂਟ ਦਾ ਇੱਕ ਵੱਖਰੀ ਜਿਹੀ ਲੁੱਕ ਬਣ ਜਾਂਦੀ ਹੈ। ਬਾਟਮ ਪਲੇਨ ਆਏਗਾ, ਤੁਸੀਂ ਆਪਣੇ ਅਕੋਰਡਿੰਗਲੀ ਉਹਨੂੰ ਡਿਜ਼ਾਈਨ ਕਰ ਸਕਦੇ ਹੋ। ਸ਼ਰਟ ਜਿਹੜੀ ਡਿਜੀਟਲ ਪ੍ਰਿੰਟ ਨਾਲ ਆਏਗੀ ਤੇ ਕਲਰ ਜਿਹੜਾ ਇਹਨਾਂ ਦਾ ਨਹੀਂ ਉਤਰੇਗਾ, ਸੇਮ ਐਜ਼ it is ਰਹੇਗਾ। ਪ੍ਰਿੰਟ ਬੜੇ ਪਿਆਰੇ ਤੇ ਸੋਹਣੇ ਆਏ ਨੇ, ਰੰਗ ਜਿਹੜੇ ਵੀ ਹੈਗੇ ਨੇ ਇੱਥੇ ਐਡ ਕਰ ਦਿੱਤੇ ਨੇ। ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਉਹਨੂੰ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਅਫੋਰਡੇਬਲ ਰੇਟਾਂ ਵਿੱਚ ਜਿਹੜੇ ਸੂਟ ਨੇ ਉਹ ਟ੍ਰੈਂਡ ਕਰ ਰਹੇ ਨੇ। ਸਿਰਫ ਤੇ ਸਿਰਫ 510 ਰੁਪਿਆਂ ਦੇ ਵਿੱਚ ਸ਼ਿਫੋਨ ਦੇ ਦੁਪੱਟੇ ਦੇ ਨਾਲ ਬਹੁਤ ਹੀ ਪਿਆਰੇ ਸੂਟ ਆਏ ਨੇ। ਨਵੇਂ ਸੂਟ ਇਹ ਆਏ ਨੇ ਜਿਹੜੇ ਕਿ ਲਾਂਚ ਕੀਤੇ ਗਏ ਨੇ। ਸੂਟ ਆਲ ਓਵਰ ਜਾਰਜਟ ਦਾ ਮਿਲੇਗਾ, 5 ਮੀਟਰ ਦਾ ਸੂਟ ਪ੍ਰਿੰਟਡ ਹੈ, ਆਲ ਓਵਰ 5 ਮੀਟਰ ਦਾ ਡਿਜੀਟਲ ਪ੍ਰਿੰਟ ਹੈ, 5 ਮੀਟਰ ਦਾ ਟੋਟਲ ਫੈਬਰਿਕ ਤੁਹਾਨੂੰ ਮਿਲੇਗਾ। ਰੰਗ ਇਹਦੇ ਵਿੱਚ 30 ਨੇ। ਦੁਪੱਟਾ ਜਿਹੜਾ ਆਏਗਾ ਪਿਓਰ ਸ਼ਿਫੋਨ ਦਾ ਆਏਗਾ, 2.5 ਮੀਟਰ ਦੀ ਲੈਂਥ ਨਾਲ ਆਏਗਾ ਦੁਪੱਟਾ ਤੇ ਚਾਰਾਂ ਸਾਈਡਾਂ 'ਤੇ ਜਿਹੜੇ ਦੁਪੱਟੇ ਦੀ ਲੈਸ ਲੱਗੀ ਹੈ, ਛੋਟੀ ਵਾਲੀ ਵੀ ਤੇ ਥੋੜੀ ਮੋਟੀ ਵਾਲੀ ਵੀ। ਜਿਵੇਂ ਇਹਦਾ ਨਾਲ ਕੰਟਰਾਸਟ ਕੀਤਾ ਗਿਆ ਸੇਮ ਐਜ਼ it is ਆਏਗਾ, ਇਹਦੇ ਵਿੱਚ ਚੇਂਜ ਨਹੀਂ ਹੋਏਗਾ। ਸੇਮ ਐਜ਼ it is ਜਿਹੜਾ ਮੈਚਿੰਗ ਕੀਤੀ ਗਈ ਹੈ ਦੁਪੱਟੇ ਦੇ ਨਾਲ ਉਹੀ ਰਹੇਗੀ। 5 ਮੀਟਰ ਦਾ ਸੂਟ ਹੈ, 510 ਰੁਪਏ ਦਾ ਰੇਟ ਹੈ। ਸ਼ਿਫੋਨ ਦੇ ਨਾਲ ਦੁਪੱਟੇ ਆਉਣਗੇ, ਬਹੁਤ ਪਿਆਰੇ ਨੇ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇ। ਜਾਰਜਟ ਫੈਬਰਿਕ ਆ ਸੂਟ ਦਾ ਤੇ ਦੁਪੱਟਾ ਜਿਹੜਾ ਆਏਗਾ ਉਹ ਪਿਓਰ ਸ਼ਿਫੋਨ ਦੇ ਨਾਲ ਆਏਗਾ। ਰੰਗ ਇਹਦੇ ਵਿੱਚ ਜਿਹੜੇ ਨੇ 30 ਨੇ। 510 ਰੁਪਏ free shipping charges. All over India ਤੁਸੀਂ ਕਿਤੇ ਵੀ ਸੂਟ ਆਰਡਰ ਕਰਦੇ ਹੋ ਤੁਹਾਨੂੰ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਮਿਲਣਗੇ, ਕੋਈ ਵੀ ਐਕਸਟਰਾ ਚਾਰਜਸ ਜਿਹੜੇ ਨੇ ਉਹ ਨਹੀਂ ਲੱਗਣਗੇ। ਜੇਕਰ ਤੁਸੀਂ ਸਟੇਟਸ ਵੇਖਣਾ ਚਾਹੁੰਦੇ ਹੋ ਤਾਂ ਨੰਬਰ 6239245750 'ਤੇ ਜਾ ਕੇ ਦਾ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜਿਹੜਾ ਸਟੇਟਸ ਤੇ ਅਪਡੇਟਸ ਆਉਣਗੀਆਂ ਸ਼ੋਅ ਹੋ ਜਾਇਆ ਕਰਨਗੀਆਂ। ਤੇ ਜੇਕਰ ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਆਪਣੇ ਨੇਮ ਤੇ ਸਿਟੀ ਦੇ ਨੇਮ ਨਾਲ ਮੈਸੇਜ ਕਰ ਦੇਣਾ। ਮੈਂ ਤੁਹਾਡਾ ਨੰਬਰ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਫਿਰ ਤੁਹਾਨੂੰ ਜਿਹੜੀਆਂ ਡੇਲੀ ਦੀਆਂ ਅਪਡੇਟਸ ਆ ਜਾਇਆ ਕਰਨਗੀਆਂ, ਸੂਟਾਂ ਦੀਆਂ ਜੋ ਵੀ ਅਪਡੇਟਸ ਹੋਣਗੀਆਂ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.